ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ ਸ਼ੁਰੂਆਤ ਹੋ ਗਈ ਜੀ, ਟਾਈਮ ਹੋ ਗਿਆ 5:30 ਤੇ ਅੱਜ ਹੈਗਾ ਜੀ ਮੰਗਲਵਾਰ ਤੇ ਤਰੀਕ ਹੈਗੀ 6 ਤੇ ਆਪਾਂ ਜੀ ਉੱਠ ਗਏ ਹੁਣ ਤੇ ਮੈਂ 5 ਕੁ ਵਜੇ ਉੱਠ ਗਈ ਸੀ। ਤੇ ਇੱਧਰ ਮੇਰੇ ਚਾਹ ਇਹ ਵੀ ਉੱਬਲ ਚੁੱਕੀ ਹੈ ਬਸ ਹਨਾ, ਰਿੱਝ ਜੂਗੀ ਚੰਗੀ ਤਰ੍ਹਾਂ। ਤੇ ਇੱਧਰ ਆਪਾਂ ਪਾਣੀ ਗਰਮ ਕਰਨ ਵਾਸਤੇ ਧਰਤਾ। ਤੇ ਅੱਜ ਠੰਡਾ ਜਿਹਾ ਮੌਸਮ ਹੈ ਤੇ ਠੰਡੇ ਪਾਣੀ ਨਾਲ ਕਿਸੇ ਨੇ ਨਹਾਉਣਾ ਨਹੀਂ, ਇਸ ਕਰਕੇ ਧਰਤਾ। ਸਾਰੇ ਸੁੱਤੇ ਪਏ ਨੇ, ਬਸ ਹੁਣ ਮੈਂ ਚਾਹ ਪਾ ਕੇ ਗਲਾਸਾਂ ਦੇ ਵਿੱਚ ਉਠਾਉਂਗੀ ਇਹਨਾਂ ਨੂੰ। ਤੇ ਮੈਂ ਇੱਕ ਵਾਰ ਆਵਾਜ਼ ਮਾਰੀ ਤੇ ਫਿਰ ਵੀ ਕਿੱਥੇ ਉੱਠਦੇ, ਜਦੋਂ ਤੱਕ ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾ ਕੇ ਨਾ ਕੰਬਲ ਨਾ ਲਾਓ ਉੱਪਰੋਂ, ਫਿਰ ਉੱਠਦੇ ਆ। ਤੇ ਬਸ ਆਵਾਜ਼ ਮਾਰੇ ਤੇ ਕਿੱਥੇ ਉੱਠਦੇ ਆ। ਤੇ ਸੁਬਾਹ ਸੁਬਾਹ ਜੇ ਠੰਡਾ ਜਿਹਾ ਮੌਸਮ ਹੁੰਦਾ, ਸੁਬਾਹ ਸੁਬਾਹ ਨੀਂਦ ਵੀ ਬਹੁਤ ਆਉਂਦੀ ਹੈ। ਤੇ ਐਂ ਜੀ ਕਰਦਾ ਬਸ ਪਏ ਰਹੀਏ, ਉੱਠੀਏ ਨਾ ਹਨਾ। ਪਰ ਉੱਠਣਾ ਤਾਂ ਹੁੰਦਾ ਹੀ ਹੈ ਜੀ, ਜ਼ਰੂਰੀ ਹੈ, ਕਿਉਂਕਿ ਬੱਚਿਆਂ ਨੇ ਸਕੂਲ ਜਾਣਾ, ਕੰਮਾਂ 'ਤੇ ਜਾਣਾ, ਤੇ ਇਸ ਕਰਕੇ ਫਿਰ ਉੱਠਣਾ ਤਾਂ ਜ਼ਰੂਰੀ ਹੁੰਦਾ। ਮੈਨੂੰ ਤਾਂ ਆਪ, ਮੈਂ ਅਲਾਰਮ ਬੰਦ ਕਰਕੇ ਪੈ ਜਾਂਦੀ ਇੱਕ ਵਾਰ ਤਾਂ, ਫਿਰ 5-10 ਮਿੰਟਾਂ ਬਾਅਦ ਉੱਠਦੀ ਹਾਂ। ਇੰਝ ਕਰਦਾ ਬਸ ਸੁੱਤੇ ਰਹੀਏ। ਤੇ ਦਿਨੇ ਇੰਨੀ ਨੀਂਦ ਆਉਂਦੀ ਜੀ, ਜਿਵੇਂ ਦੁਪਹਿਰੇ ਪੈਣਾ ਹੋਵੇ ਤਾਂ ਬੰਦੇ ਨੇ, ਤੇ ਸੁਬਾਹ ਬਾਹਲੀ ਹੁੰਦੀ ਹੈ। ਦੁਪਹਿਰੇ ਵੀ ਜੇ ਪੈ ਵੀ ਜਾਈਏ ਹਨਾ ਤੇ ਸਰੀਰ ਹੋਰ ਹੀ ਹੋ ਜਾਂਦਾ ਜੇ ਸੌਂ ਕੇ ਉੱਠੀਏ ਤਾਂ। ਤਾਂ ਕਰਕੇ ਫਿਰ ਸੋਈਦਾ ਨਹੀਂ ਦਿਨੇ ਤਾਂ, ਬਸ ਟੀਵੀ ਵਗੈਰਾ ਤੇ ਹਨਾ ਕਥਾ ਵਗੈਰਾ ਸੁਣ ਲੈਂਦੇ ਹੁੰਦੇ ਆ। ਸ਼ਿਵ ਪੁਰਾਣ ਆਉਂਦੀ ਹੈ ਕਥਾ ਆਸਥਾ ਚੈਨਲ ਤੇ, ਬਸ ਉਹ ਸੁਣ ਲੈਂਦੇ ਆ। ਚੱਲ ਇੰਨੇ 'ਚ ਟਾਈਮ ਪਾਸ ਹੋ ਜਾਂਦਾ, ਨਾਲੇ ਭਗਵਾਨ ਦਾ ਚੱਲ ਕੋਈ ਹਨਾ ਵਿਚਾਰ ਸੁਣ ਲੈਂਦੇ ਆਪਾਂ ਵੀ। ਉਹ ਤਾਂ ਚੱਲ ਕਿੱਥੇ ਕੰਨਾਂ 'ਚ ਪੈਂਦੇ ਆ, ਕੰਮ ਕਾਰ ਹੀ ਨਹੀਂ ਮੁੱਕਦੇ ਘਰਾਂ ਦੇ। ਬਸ ਜੀ ਫਿਰ ਆਪਾਂ ਹੁਣ ਇਹ ਚਾਹ ਪਾਣੀ ਪੀਣਗੇ ਬਸ, ਫਿਰ ਮੈਂ ਹਨਾ ਤਾਂ ਪਾਣੀ ਗਰਮ ਹੋ ਜੂਗਾ ਇੰਨੇ, ਚੱਲ ਇਹ ਨਹਾ ਆਊਗਾ। ਤੇ ਮਨੀ ਪਲਾਂਟ ਦੇਖੋ ਜੀ ਸਾਡਾ, ਇੱਕ ਪੱਤਾ ਕੱਢ ਲਿਆ ਉੱਪਰ। ਤੇ ਬਾਹਰਲਾ ਥੋੜਾ ਵਿਊ ਦਿਖਾਵਾਂ, ਠੰਡਾ ਹੀ ਹੈ ਮੌਸਮ ਹਜੇ ਅੱਜ ਵੀ। ਉਹ ਤਾਂ ਪਰ ਮੌਸਮ ਥੋੜਾ ਜਿਹਾ ਠੰਡਾ ਹੀ ਹੈ। ਚਲੋ ਜੀ, ਮੈਂ ਮਿਲਦੀ ਹਾਂ ਤੁਹਾਨੂੰ ਬਾਅਦ ਦੇ ਵਿੱਚ। ਤੇ ਜੀ ਮੈਂ ਬਰਫ਼ ਪਾਤੀ ਇਹਦੇ ਵਿੱਚ, ਕੈਂਪਰ ਦੇ ਵਿੱਚ, ਤੇ ਇੱਕ ਡੋਂਗਾ ਹੀ ਪਾਇਆ ਜੀ ਮੈਂ। ਤੇ ਮੈਂ ਕਿਹਾ ਚੱਲ ਅੱਜ ਠੰਡਾ ਜਿਹਾ ਮੌਸਮ ਹੈ, ਜੇ ਆਪਾਂ ਨੂੰ ਘੱਟ ਗਰਮ ਘੱਟ ਠੰਡਾ ਲੱਗਿਆ ਤੇ ਫਿਰ ਆਪਾਂ ਹਨਾ ਵੀ ਹੋਰ ਪਾ ਲਾਂਗੇ ਬਰਫ਼। ਤਾਂ ਕਰਕੇ ਮੈਂ ਇੱਕ ਡੋਂਗਾ ਹੀ ਪਾਤਾ ਕੇਰਾਂ, ਕਿਉਂਕਿ ਰਾਤ ਵੀ ਪਾਈ ਸੀ ਬਰਫ਼, ਥੋੜ੍ਹਾ ਜਿਹਾ ਠੰਡਾ ਜਿਹਾ ਤਾਂ ਹੈਗਾ ਹੀ ਸੀ। ਤਾਂ ਕਰਕੇ ਬਸ ਹੁਣ ਇਹਨੂੰ ਆਪਾਂ ਲਾ ਲਾਂਗੇ।
ਠੀਕ ਹੈ ਜੀ। ਤੇ ਆਪਾਂ ਰੱਖ ਕੇ ਹੁਣ ਆਪਾਂ ਭਰਾਂਗੇ ਜੀ ਪਾਣੀ ਪੀਣ ਵਾਲਾ। ਆਹ ਬਾਲਟੀ, ਆਹ ਬਾਲਟੀ ਭਰਾਂਗੇ ਬਸ। ਇਹ ਆਪਾਂ ਬਰਤਨ ਨੂੰ ਭਰ ਲੈਂਦੇ ਹੁੰਦੇ ਹਾਂ ਜੀ, ਜਿਵੇਂ ਸਬਜ਼ੀ ਵਗੈਰਾ ਧਰਨ ਨੂੰ, ਆਟਾ ਵਗੈਰਾ ਜਾਂ ਚਾਹ ਨੂੰ, ਤੇ ਇਹਦੇ ਵਿੱਚ ਪੀਣ ਨੂੰ ਪਾ ਲੈਂਦੇ ਕੈਂਪਰ 'ਚ। ਕੈਂਪਰ 'ਚ ਆਪਾਂ ਪੀਣ ਨੂੰ ਪਾ ਲੈਂਦੇ ਹਾਂ ਤੇ ਬਾਲਟੀ 'ਚ ਆਪਾਂ ਬਰਤਨ ਨੂੰ ਭਰ ਲੈਂਦੇ ਹਾਂ, ਹੈ ਨਾ। ਤੇ ਚਲੋ ਜੀ, ਮੈਂ ਭਰਦੀ ਹਾਂ ਹੁਣ ਪਾਣੀ। ਅਸੀਂ ਚਾਹ ਪੁਣਨੀ ਨਾਲ ਪੁਣ ਕੇ ਭਰਦੇ ਹਾਂ ਪਾਣੀ ਵੀ, ਕਿਉਂਕਿ ਉਹਦੇ ਵਿੱਚ ਕਈ ਵਾਰ ਹਰੇਵਾਈ ਜਿਹੀ ਆ ਜਾਂਦੀ ਪੈਪ ਦੀ, ਇਸ ਕਰਕੇ। ਮੈਂ ਚੱਲ ਭਰਨ ਚੱਲੀ ਹਾਂ ਪਾਣੀ, ਠੀਕ ਹੈ। ਇੱਧਰ ਜੀ ਝਾੜੂ ਲਾ ਲਿਆ ਅੰਦਰ, ਝਾੜੂ ਆ ਨਵਾਂ ਲਿਆਂਦਾ ਜੀ, ਦੇਖੋ ਜੀ ਵਧੀਆ ਝਾੜੂ ਲੱਗਦਾ, ਪਰ ਹੰਢੇ ਤੋਂ ਪਤਾ ਲੱਗੂ ਕਿੰਨਾ ਟਾਈਮ ਹੰਢਦਾ। ਤੇ ਇੱਧਰ ਵੀ ਲਾ ਲਿਆ, ਰਸੋਈ 'ਚ ਰਹਿ ਗਿਆ ਇੱਧਰ, ਤੇ ਆ ਬਾਹਰ ਰਹਿੰਦਾ ਬਸ। ਤੇ ਆਹ ਡਰਿੱਲ ਉੱਥੇ ਹੀ ਪਈ ਆ ਜਿੱਥੇ ਪਈ ਆ, ਇਹਨੂੰ ਉੱਥੇ ਹੀ ਨਹੀਂ ਰੱਖਦਾ ਜਿੱਥੇ ਚੱਕਦਾ ਹੁੰਨਾ। ਆ ਵੀ ਝਾੜ ਲਿਆ ਕਰ ਕਾਊਂਟਰ ਤੋਂ ਕੱਪੜਾ ਜਾ, ਮਿੱਟੀ ਮਿੱਟੀ ਹੋਈ ਪਈ ਆ। ਤੇ ਬਸ ਹਨਾ ਇਹ ਝਾੜੂ ਲਾ ਦੂਗੀ ਤੇ ਮੈਂ ਬਣਾਉਣੀ ਆ ਰੋਟੀ। ਰੋਟੀ ਬਣਾ ਕੇ ਫਿਰ ਤੁਹਾਨੂੰ ਮਿਲਾਂਗੇ, ਠੀਕ ਹੈ ਜੀ। ਫਿਰ ਆਪਾਂ ਨਹਾਵਾਂ ਧੋਵਾਂਗੇ ਤੇ ਅੱਜ ਤੁਹਾਨੂੰ ਦਿਖਾਵਾਂਗੇ ਅਸੀਂ ਕਿੱਥੇ ਜਾਣਾ ਤੇ ਕੀ ਕਰਨ ਗਏ ਸੀ ਕੱਲ੍ਹ, ਤੇ ਅੱਜ ਵੀ ਜਾਣਾ ਜੀ, ਦੇਖਦੇ ਹਾਂ, ਠੀਕ ਹੈ ਜੀ। ਤੇ ਆਪਣੀ ਜੀ ਰੋਟੀ ਬਣ ਗਈ ਤੇ ਮੁੰਡਾ ਚਲਿਆ ਗਿਆ ਸਕੂਲ ਮੇਰਾ ਖਾ ਕੇ ਰੋਟੀ, ਤੇ ਆਪਾਂ ਬਣਾ ਲਈ। ਹੁਣ ਆਪਾਂ ਨਹਾ ਧੋ ਕੇ ਖਾਵਾਂਗੇ। ਤੇ ਦੂਜਾ ਆਹ ਰਿਫਾਇੰਡ ਲਿਆਂਦਾ ਸੀ ਜੀ, ਇਹ ਹੁਣ ਮੈਂ ਡੱਬੇ ਦੇ ਵਿੱਚ ਪਾ ਲਿਆ ਉਹਦੇ ਵਿੱਚ। ਮੈਨੂੰ ਪੈਕਟਾਂ ਵਾਲਾ ਨਹੀਂ ਪਸੰਦ, ਮੈਨੂੰ ਬੋਤਲ ਵਾਲਾ ਪਸੰਦ ਹੈ, ਕਿਉਂਕਿ ਅੱਧਾ ਤਾਂ ਵਿੱਚ ਪੈਕਟ 'ਚ ਹੀ ਰਹਿ ਜਾਂਦਾ ਹੈ ਨਾ, ਤਾਂ ਕਰਕੇ। ਹੁਣ ਬਸ ਮੈਂ ਇੱਥੋਂ ਚੱਕ ਦੂੰਗੀ ਖਲਾਰਾ ਸਾਰਾ ਤੇ ਪਰਾਤ ਚੱਕ ਕੇ ਆਟਾ ਝਾੜ ਦੂੰਗੀ। ਤੇ ਜਿਹੜੇ ਭਾਂਡੇ ਮਾਂਜਣ ਵਾਲੇ ਉਹ ਆਪਾਂ ਉੱਧਰ ਸਾਈਡ 'ਤੇ ਕਰ ਦਾਂਗੇ।
ਸਾਫ਼ ਕਰਾਂਗੇ ਤਵੇ ਨੂੰ ਵੀ, ਤਾਂ ਕਰਕੇ ਇੱਥੇ ਰੱਖਤਾ। ਫੈਨ ਇੱਧਰ ਰੱਖ ਦਾਂਗੇ। ਬਸ ਜੀ, ਹੁਣ ਮੈਂ ਮਿਲੂੰ ਤੁਹਾਨੂੰ ਭਾਂਡੇ ਧੋਂਦੀ ਹੋਈ, ਠਹਿਰ ਕੇ ਆਪਾਂ ਮਿਲਦੇ ਹਾਂ, ਠੀਕ ਹੈ। ਇੱਥੇ ਜੀ ਮੈਂ ਭਾਂਡੇ ਮਾਂਜੀ ਜਾਂਦੀ ਹਾਂ ਸਵੇਰ ਦੇ, ਤੇ ਮੈਂ ਕਿਹਾ ਚੱਲ ਵੀ ਭਾਂਡੇ ਮਾਂਜਦਾ ਤੇ ਚਕਲਾ ਵੇਲਣਾ ਤਾਂ ਅਸੀਂ ਰੋਜ਼ ਹੀ ਧੋਂਦੇ ਹਾਂ, ਤੁਹਾਨੂੰ ਪਤਾ ਹੀ ਹੈ ਤਵਾ ਵੀ। ਤੇ ਆਹ ਚਕਲਾ ਮੈਂ ਤੁਹਾਨੂੰ ਤਾਂ ਦਿਖਾ ਰਹੀ ਹਾਂ, ਇਹ ਮੇਰੇ ਭਰਾ ਨੇ ਬਣਾ ਕੇ ਦਿੱਤਾ ਸੀ ਪੱਥਰ ਦਾ, ਤੇ ਉਹ ਕਾਰਪੈਂਟਰ ਹੈ ਜੀ, ਉਹਨੇ ਫਿਰ ਪੱਥਰ ਘਰੇ ਪਿਆ ਸੀ, ਰਗੜਾਈ ਵਾਲਾ ਪੱਥਰ ਲਿਆ ਸੀ।
ਮਾਂਜ ਲਏ ਸਾਰੇ, ਸਾਫ਼ ਕਰ ਲਏ। ਹੁਣ ਆਪਾਂ ਗੈਸ ਸਾਫ਼ ਕਰਾਂਗੇ, ਠੀਕ ਹੈ।
ਤੇ ਇੱਥੇ ਜੀ ਮੈਂ ਭਾਂਡੇ ਸਾਰੇ ਮਾਂਜਤੇ ਤੇ ਹੁਣ ਮੈਂ ਕਰੂੰਗੀ ਸੈਲਫ ਸਾਫ਼। ਤੇ ਇਹ ਜੀ ਮੈਂ ਹਨਾ ਗੈਸ 'ਤੇ ਸਕਰੱਬਰ ਮਾਰ ਰਹੀ ਆ ਭਾਂਡਿਆਂ ਵਾਲਾ, ਸਟੀਲ ਬੁਰਸ਼ ਨਹੀਂ ਅਸੀਂ ਮਾਰਦੇ ਤਾਂ ਕਿ ਸਕਰੈਚ ਨਾ ਪੈ ਜਾਣ। ਤੇ ਇਹਨੂੰ ਬਸ ਹਨਾ ਆਪਾਂ ਚੰਗੀ ਤਰ੍ਹਾਂ ਸਾਬਣ ਲਾ ਕੇ ਤੇ ਆਹ ਦਾਗ ਦੂਗ ਪਏ ਸੀ ਦਾਲਾਂ ਦੂਲਾਂ ਦੇ, ਚੰਗੀ ਤਰ੍ਹਾਂ ਮੈਂ ਲਾਹ ਦੂੰਗੀ। ਤੇ ਚਾਰੇ ਪਾਸੇ ਆਪਾਂ ਮਾਰ ਲਾਂਗੇ ਇਹਨੂੰ ਸਾਬਣ ਨੂੰ ਚੰਗੀ ਤਰ੍ਹਾਂ ਫੇਰ ਕੇ ਇਹ ਸਕਰੱਬਰ। ਤੇ ਉਦੋਂ ਬਾਅਦ ਫਿਰ ਆਪਾਂ ਗਿੱਲਾ ਕੱਪੜਾ ਫੇਰ ਦਾਂਗੇ ਇਹਦੇ ਉੱਪਰ। ਤੇ ਗਿੱਲਾ ਕੱਪੜਾ ਫੇਰ ਕੇ ਇਹਨੂੰ ਚਾਰੇ ਪਾਸੇ ਜਿੱਥੇ ਜਿੱਥੇ ਸਾਬਣ ਲੱਗੀ ਹੈ ਉੱਥੇ ਸਾਰੇ ਫੇਰ ਕੇ ਤੇ ਇਹਨੂੰ ਫਿਰ ਆਪਾਂ ਦੁਬਾਰੇ ਧੋ ਲਾਂਗੇ ਚੰਗੀ ਤਰ੍ਹਾਂ। ਤੇ ਦੋ ਤਿੰਨ ਪਾਣੀ ਕੱਢ ਕੇ ਇਹਦਾ ਚੰਗੀ ਤਰ੍ਹਾਂ ਨਿਚੋੜ ਕੇ ਤੇ ਫਿਰ ਇਹਦੇ ਉੱਤੇ ਆਪਾਂ ਦੁਬਾਰੇ ਫਿਰ ਕੱਪੜਾ ਫੇਰ ਦਾਂਗੇ ਗੈਸ ਦੇ ਉੱਪਰ ਗਿੱਲੇ। ਤੇ ਬਸ ਇੱਦਾਂ ਕਰਨ ਨਾਲ ਦੋ ਵਾਰ ਕਰਕੇ ਉੱਤੋਂ ਦੀ ਫਿਰ ਸੁੱਕਾ ਫੇਰ ਦਾਂਗੇ ਤੇ ਬਹੁਤ ਸਾਫ਼ ਹੋ ਜਾਂਦਾ ਇਹ, ਐਂ ਲੱਗਦਾ ਜਿਵੇਂ ਨਵਾਂ ਹੁੰਦਾ ਚੁੱਲ੍ਹਾ। ਤੇ ਥੱਲੇ ਵੀ ਅਸੀਂ ਚੰਗੀ ਤਰ੍ਹਾਂ ਹਨਾ ਗੈਸ ਚੱਕ ਕੇ ਕੱਪੜਾ ਫੇਰ ਦਾਂਗੇ ਤੇ ਚਾਰੇ ਪਾਸੇ ਕੱਪੜਾ ਫੇਰ ਕੇ ਤੇ ਹੁਣ ਮੈਂ ਸੁੱਕਾ ਫੇਰ ਦੂੰਗੀ ਉੱਪਰ ਦੀ। ਮੇਰੇ ਦੋ ਕੱਪੜੇ ਲਾਏ ਹੋਏ ਆ ਕਿਚਨ ਦੇ ਟਾਵਲ, ਇੱਕ ਤਾਂ ਗਿੱਲਾ ਕਰਕੇ ਫੇਰਦੇ ਅਸੀਂ ਸਾਰੇ ਸੈਲਫ ਤੇ ਗੈਸ ਤੇ, ਇੱਕ ਸੁੱਕਾ ਫੇਰ ਦਿੰਦੇ ਉੱਪਰ ਦੀ। ਤੇ ਇਹਨੂੰ ਮੈਂ ਵਾਸ਼ ਕਰ ਦਿੰਦੀ ਹੁੰਦੀ ਹਾਂ ਜਦੋਂ ਆਪਾਂ ਕੱਪੜੇ ਧੋਂਦੇ ਐਂਡ 'ਤੇ ਪਾਣੀ ਬਚਦਾ ਇਹਦੇ ਵਿੱਚ, ਮਸ਼ੀਨ 'ਚ ਪਾ ਕੇ ਫਿਰ ਸਾਫ਼ ਹੋ ਜਾਂਦੇ, ਵਧੀਆ ਨਿਖਰ ਜਾਂਦੇ ਆ। ਤੇ ਬਸ ਹੁਣ ਇਹਨਾਂ ਦੇ ਉੱਪਰ ਰੱਖ ਦਾਂਗੇ ਆਪਾਂ ਸਟੈਂਡ। ਤੇ ਬਸ ਹੁਣ ਆਪਾਂ ਹਨਾ ਇੱਧਰ ਕੱਪੜਾ ਫੇਰ ਦਾਂਗੇ ਸੈਲਫ 'ਤੇ ਵੀ ਚੰਗੀ ਤਰ੍ਹਾਂ। ਤੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਧੂੜ ਮਿੱਟੀ ਕਿੰਨੀ ਹੁੰਦੀ ਹੈ, ਸਿਆਲਾਂ 'ਚ ਤਾਂ ਘੱਟ ਹੁੰਦੀ ਹੈ ਧੂੜ ਮਿੱਟੀ ਤੇ ਗਰਮੀ 'ਚ ਬਾਹਲੀ ਹੁੰਦੀ ਹੈ। ਸਿਆਲਾਂ 'ਚ ਤਾਂ 2 ਦਿਨ ਨਿਕਲ ਵੀ ਜਾਂਦੇ ਆ ਤੇ ਗਰਮੀ 'ਚ ਤਾਂ ਜੇ ਇੱਕ ਦਿਨ ਵੀ ਨਾ ਝਾੜੂ ਲਾਓ, ਆਥਣ ਸਵੇਰ ਲਾਉਣਾ ਪੈਂਦਾ ਝਾੜੂ ਤੇ ਪੋਚਾ ਵੀ ਲਾਉਣਾ ਪੈਂਦਾ। ਸਿਆਲਾਂ 'ਚ ਹਜੇ ਸਰ ਜਾਂਦਾ। ਤੇ ਬਸ ਮੈਂ
ਦੇਖੋ ਜੀ, ਲੁੱਕ ਕਿਹੋ ਜਿਹੀ ਲੱਗਦੀ ਸੂਟ ਦੀ, ਦੱਸਿਓ ਜ਼ਰੂਰ। ਇਹ ਮੀਸ਼ੋ ਤੋਂ ਮੰਗਾਇਆ ਸੀ ਆਨਲਾਈਨ।
ਤੇ ਅਸੀਂ ਚੱਲੇ ਹਾਂ ਹੁਣ, ਠੀਕ ਹੈ ਜੀ। ਦੇਖੋ, ਦਿਖਾ। ਹੁਣ ਅਸੀਂ ਚੱਲੇ ਆ, ਤੁਹਾਨੂੰ ਦੱਸਾਂਗੇ ਵੀ ਕਿੱਥੇ ਚੱਲੇ ਆ, ਅੱਗੇ ਜਾ ਕੇ ਮਿਲਾਂਗੇ, ਠੀਕ ਹੈ ਜੀ। ਤੇ ਇਹ ਤੁਸੀਂ ਦੇਖ ਰਹੇ ਹੋ ਜੀ, ਇਹ ਸਾਡਾ ਹੈਗਾ ਪਿੰਡ ਦਾ ਅੱਡਾ। ਇੱਥੇ ਬੱਸਾਂ ਬੁੱਸਾਂ ਖੜ੍ਹਦੀਆਂ, ਟੈਂਪੂ ਵਗੈਰਾ ਖੜ੍ਹਦੇ ਆ। ਤੇ ਅਸੀਂ ਹੁਣ ਚੱਲੇ ਹਾਂ ਬੱਸ 'ਤੇ, ਤਾਂ ਕਰਕੇ ਅਸੀਂ ਇੱਥੇ ਖੜ੍ਹੇ ਸੀ। ਥੋੜ੍ਹੀ ਜਿਹੀ ਕਲਿੱਪ ਲਈ ਸੀ ਇੱਥੋਂ ਅਸੀਂ। ਤੇ ਇਹ ਤਿੰਨ ਰਸਤੇ ਜਾਂਦੇ ਆ ਜੀ ਸਾਡੇ ਇੱਥੋਂ। ਤੇ ਆ ਗਏ ਅਸੀਂ ਸ਼ਹਿਰ ਦੇ ਵਿੱਚ, ਤੇ ਸ਼ਹਿਰ ਦੇ ਵਿੱਚ ਆ ਕੇ ਤੇ ਤੁਹਾਨੂੰ ਦਿਖਾਈ ਜਾਂਦੇ ਹਾਂ। ਇੱਥੇ ਹੈ ਨਾ ਹੋਸਪਿਟਲ ਬਣਿਆ ਹੋਇਆ, ਦੋ ਤਿੰਨ ਹੋਸਪਿਟਲ ਆ ਤੇ ਬਿਲਡਿੰਗਾਂ ਜਿਹੀਆਂ ਬਣੀਆਂ ਹੋਈਆਂ ਤੇ ਸਮਾਰਟ ਬਾਜ਼ਾਰ ਬਣਿਆ ਹੋਇਆ ਇੱਕ, ਤੇ ਆਹ ਮੈਡੀਕਲ ਹੈ ਜੀ ਇੱਥੇ। ਤੇ ਯਾਨੀ ਕਿ ਹੈ ਨਾ ਤੁਹਾਨੂੰ ਪਤਾ ਹੀ ਹੈ ਉਹਦੇ ਵਿੱਚ ਸ਼ਹਿਰ ਦੇ ਵਿੱਚ ਕੀ ਕੀ ਹੁੰਦਾ। ਸਮਾਰਟ ਬਾਜ਼ਾਰ ਆ ਗਿਆ ਰੈੱਡ ਕਲਰ ਦਾ ਜਿਹੜਾ ਦਿਖਾਉਣ ਲੱਗੀ ਹਾਂ। ਤੇ ਇੱਥੇ ਜੀ ਹੁਣ ਹੈ ਨਾ ਅਸੀਂ ਅੱਗੇ ਜਾ ਰਹੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕਿੱਥੇ ਗਏ ਸੀ। ਬੋਰਡ ਲੱਗਿਆ ਹੋਇਆ, ਤੁਸੀਂ ਦੇਖ ਲਿਓ। ਤੇ ਉੱਪਰ ਜੀ ਬੋਰਡ ਲੱਗਿਆ ਹੋਇਆ। ਅਸੀਂ ਜਾ ਰਹੇ ਹਾਂ ਬਸ, ਜਿੱਥੇ ਅਸੀਂ ਜਾਣਾ ਸੀ ਉਹ ਰਸਤਾ ਆ ਗਿਆ, ਜਿੱਥੇ ਅਸੀਂ ਪਹੁੰਚਣਾ ਸੀ। ਆਹ ਦੇਖੋ ਜੀ, ਉੱਪਰ ਲਿਖਿਆ ਹੋਇਆ ਸਾਹਿਲ।
ਤੇ ਬੱਸ ਸਾਡੀ ਨਿਕਲ ਗਈ ਸੀ ਇੱਕ ਤਾਂ, ਫਿਰ ਦੂਸਰੀ ਬੱਸ 'ਤੇ ਆਏ ਹਾਂ ਅਸੀਂ, ਤਾਂ ਕਰਕੇ 12 ਵੱਜ ਗਏ ਜੀ ਪੂਰੇ। 12 ਵਜੇ ਆਏ ਹਾਂ ਅਸੀਂ, 8:45 ਗਏ ਸੀ ਘਰੋਂ, 12 ਵੱਜ ਗਏ। ਹੁਣ ਚੱਲ ਜੀ ਆਪਾਂ ਕਰਾਂਗੇ ਨਾ ਰੋਟੀ ਦੀ ਤਿਆਰੀ, ਰੋਟੀ ਬਣਾਵਾਂਗੇ ਹੁਣ ਬਸ। ਕੁਛ ਤਾਂ ਚੌਲ ਪਏ ਆ ਹੈ ਨਾ, ਦੇਖਦੇ ਆ ਚੌਲਾਂ ਨੂੰ ਤੜਕਾ ਲਾ ਦਿੰਦੇ ਹਾਂ। ਵੈਸੇ ਤਾਂ ਦਾਲ ਵੀ ਪਈ ਆ ਰਾਤ ਵਾਲੀ, ਤੇ ਚੌਲਾਂ ਨੂੰ ਤੜਕਾ ਲਾ ਕੇ ਦਾਲ ਨਾਲ ਖਾ ਲਾਂਗੇ ਜਾਂ ਵੈਸੇ ਹੀ ਖਾ ਲਾਂਗੇ। ਤੇ ਹਜੇ ਮੇਰੇ ਕੱਪੜੇ ਵੀ ਧੋਣ ਵਾਲੇ ਪਏ ਆ ਅੱਜ, ਕੱਪੜੇ ਬਹੁਤ ਸਾਰੇ ਹੋਏ ਪਏ, ਕੱਲ੍ਹ ਵੀ ਨਹੀਂ ਧੋਤੇ ਗਏ, ਅੱਜ ਵੀ। ਹੁਣ ਦੇਖਦੀ ਹਾਂ ਰੋਟੀ ਪਾਣੀ ਖਾ ਕੇ ਜਾਂ ਤਾਂ ਉਦੋਂ ਧੋਊਂਗੀ ਜਾਂ ਫਿਰ ਸਵੇਰੇ ਧੋਊਂਗੀ। ਜੇ ਟਾਈਮ ਲੱਗਿਆ ਤਾਂ ਹੁਣ ਧੋ ਲਾਂਗੇ ਆਪਾਂ, ਕਿਉਂਕਿ ਹਜੇ ਫਿਰ ਦੁਪਹਿਰ ਦਾ ਖਤਮ ਹੋਊਗਾ ਤਾਂ ਫਿਰ ਸ਼ਾਮ ਦਾ ਸ਼ੁਰੂ ਹੋ ਜਾਊਗਾ। ਤੇ ਦੇਖਦੇ ਹਾਂ ਜੇ ਧੋਤੇ ਗਏ ਧੋ ਲਾਂਗੇ, ਨਹੀਂ ਤਾਂ ਫਿਰ ਸਵੇਰੇ ਦੇਖੀ ਜਾਊਗੀ, ਸਵੇਰੇ ਧੋ ਲਾਂਗੇ। ਸਵੇਰੇ ਨਾਲੇ ਬੁੱਧਵਾਰ ਆ। ਉਹਦੀ ਵਰਦੀ ਧੋਣੀ ਆ ਬਸ ਮੁੰਡੇ ਦੀ ਵਾਈਟ, ਉਹ ਧੋ ਕੇ ਆਪਾਂ ਸੁੱਕਣੇ ਪਾ ਦਾਂਗੇ। ਜੇ ਨਾ ਧੋਤੇ ਗਏ ਕੱਪੜੇ ਆਪਾਂ ਤੋਂ, ਹੁਣ ਕੱਲ੍ਹ ਹੀ ਧੋ ਦਾਂਗੇ। ਵੈਸੇ ਹੈ ਨਾ ਬੱਦਲਵਾਈ ਵੀ ਹੁੰਦੀ ਫਿਰਦੀ ਹੈ ਤੇ ਦੇਖਦੇ ਹਾਂ ਹੈ ਨਾ, ਧੋ ਹੀ ਦਿੰਦੇ ਹਾਂ, ਸ਼ਾਇਦ ਧੁੱਪੇ ਸੁੱਕ ਜਾਣਗੇ ਚੱਲ, ਨਹੀਂ ਤਾਂ ਕੱਲ੍ਹ ਨੂੰ ਜੇ ਕੀ ਪਤਾ ਮੀਂਹ ਮੂੰਹ ਦਾ ਮੌਸਮ ਹੋਵੇ ਤਾਂ ਫਿਰ। ਚਲੋ ਜੀ, ਦੇਖਦੇ ਹਾਂ ਆਪਾਂ। ਠੀਕ ਆ ਜੀ, ਮਿਲਦੇ ਹਾਂ ਆਪਾਂ ਬਾਅਦ ਦੇ ਵਿੱਚ। ਤੇ ਜੀ ਆਪਾਂ ਹੁਣ ਧੋਣ ਲੱਗੇ ਹਾਂ ਕੱਪੜੇ, ਤੇ ਮੈਂ ਮਸ਼ੀਨ ਲਾ ਆਈ ਤੇ ਲੈ
ਪਤਾ ਨਹੀਂ ਕੀ ਲੱਗਿਆ ਪਿਆ। ਪਹਿਲਾਂ ਆਪਾਂ ਰੋਟੀ ਪਾਣੀ ਖਾਧਾ ਸੀ ਹਨਾ। ਰੋਟੀ ਪਾਣੀ ਖਾ ਕੇ ਤੇ ਫਿਰ ਪਹਿਲਾਂ ਤਾਂ ਮੈਂ ਸੋਚਿਆ, ਮੈਂ ਕਿਹਾ ਚੱਲ ਕੱਲ੍ਹ ਨੂੰ ਧੋ ਲਾਂਗੇ ਕੱਪੜੇ, ਤੇ ਵੀ ਹਨਾ ਹੁਣ ਵੀ ਇਕੱਲੀ ਵਰਦੀ ਧੋ ਕੇ ਪਾ ਦਿੰਦੇ ਆ ਬੇਟੇ ਦੀ। ਤੇ ਪਰ ਫਿਰ ਮੈਂ ਸੋਚਿਆ ਨਹੀਂ, ਮੈਂ ਕਿਹਾ ਬੱਦਲ ਜਿਹੇ ਹੁੰਦੇ ਫਿਰਦੇ ਆ, ਮੀਂਹ ਮੂੰਹ ਨਾ ਆ ਜੇ ਹਨਾ, ਇਹ ਤਾਂ ਕੋਈ ਪਤਾ ਨਹੀਂ। ਤੇ ਮੈਂ ਕਿਹਾ ਚੱਲ ਮੈਂ ਲਾ ਹੀ ਲੈਂਦੀ ਹਾਂ ਹਨਾ। ਤੇ ਮੈਂ ਕਿਹਾ ਚੱਲ ਧੋਤੇ ਜਾਣਗੇ, ਦੋ ਕੁ ਰਾਊਂਡ ਦੇ ਹੈਗੇ ਆ ਕੱਪੜੇ ਦੋ ਤਿੰਨ ਦੇ। ਤੇ ਬਸ ਹੁਣ ਹਨਾ 2:15 ਹੋ ਗਏ ਤੇ ਮੇਰਾ ਬੇਟਾ ਵੀ ਆਉਣ ਵਾਲਾ, 2:30 ਵਜੇ ਆ ਜਾਊਗਾ। ਰੋਟੀ ਪਾਣੀ ਉਹਨੂੰ ਦਊਂਗੀ ਬਸ, ਨਾਲ ਕੱਪੜੇ ਧੋਤੇ ਜਾਣਗੇ, ਫਿਰ ਇੰਨੇ ਦੁਪਹਿਰ ਦਾ ਟਾਈਮ ਹੋ ਜਾਊਗਾ ਚਾਹ ਪਾਣੀ ਦਾ। ਚਾਹ ਪਾਣੀ ਫਿਰ ਆਪਾਂ ਬਣਾਵਾਂਗੇ ਹਨਾ। ਤੇ ਬਸ ਐਂ ਕਰਾਉਂਦੇ ਕਰਾਉਂਦੇ ਹਨਾ ਟਾਈਮ 3, 3:30 ਦਾ ਹੋ ਜਾਊਗਾ ਜਦੋਂ ਨੂੰ ਕੱਪੜੇ ਧੋਊਂਗੀ। 3:30, 3:45 ਹੋ ਹੀ ਜਾਣੇ ਆ ਜੀ ਕੱਪੜੇ ਧੋਂਦੇ ਨੂੰ, ਇੰਨਾ ਕੁ ਤਾਂ ਲੱਗ ਹੀ ਜਾਂਦਾ ਘੰਟਾ ਡੇਢ ਘੰਟਾ, ਕਿਉਂਕਿ 2:15 ਤਾਂ ਹੋ ਹੀ ਗਏ। ਤੇ ਇਹਦੇ ਪਾਪਾ ਤਾਂ ਕਹਿੰਦੇ ਸੀ ਰਹਿਣ ਦੇ ਵੀ ਤੂੰ ਰੈਸਟ ਕਰ ਲੈ, ਵੀ ਕੱਲ੍ਹ ਨੂੰ ਧੋ ਲਈ। ਮੈਂ ਕਿਹਾ ਨਹੀਂ, ਵੀ ਮੈਂ ਧੋ ਹੀ ਲੈਂਦੀ ਹਾਂ, ਫਿਰ ਦੀ ਫੇਰ ਰਹਿ ਜਾਊਗੀ। ਤੇ ਫਿਰ ਕੱਲ੍ਹ ਤੋਂ ਮੇਰੀ ਬੇਟੀ ਜਾਊਗੀ ਤੇ ਮੈਂ ਕਿਹਾ ਫਿਰ ਮੈਥੋਂ ਵੀ ਹਨਾ ਕੰਮ ਘਰ ਦਾ ਵੀ ਇੱਕੋ ਲਖਤ ਹੋਣਾ ਨਹੀਂ, ਕਿਉਂਕਿ ਮੇਰਾ ਸਰੀਰ ਹਨਾ ਕੰਮ ਨਹੀਂ ਕਰਦਾ, ਘੱਟ ਹੀ ਕੰਮ ਕਰਦਾ, ਕਿਉਂਕਿ ਥਕਾਵਟ ਬਹੁਤ ਜਲਦੀ ਹੋ ਜਾਂਦੀ ਹੈ। ਤੇ ਮੇਰੇ ਹਨਾ ਮੈਂ ਸਕੈਨ ਕਰਾਈ ਸੀ, ਮੇਰੇ ਇੱਕ ਤਾਂ ਪੱਥਰੀਆਂ ਦੱਸੀਆਂ ਸੀ ਪਿੱਤੇ 'ਚ ਤੇ ਗੁਰਦੇ 'ਚ, ਤੇ ਹਜੇ ਤਾਂ ਯਾਨੀ ਕਿ ਛੋਟੀਆਂ ਹੀ ਆ, ਤੇ ਇੱਕ ਰਸੌਲੀ ਦੱਸੀ ਸੀ ਜੀ। ਤੇ ਤਾਂ ਕਰਕੇ ਹਨਾ ਵੀ ਡਾਕਟਰ ਦਾ ਕਹਿੰਦੇ ਸੀ ਵੀ ਆਪਰੇਸ਼ਨ ਕਰਾ ਦਿਓ ਰਸੌਲੀ ਦਾ, ਤੇ ਵੱਡੀ ਵਾਲੀ ਆ ਹਨਾ। ਤੇ ਪਰ ਮੈਂ ਹਜੇ ਨਹੀਂ ਕਰਾਉਂਦੀ, ਕਿਉਂਕਿ ਮੈਂ ਹਜੇ ਮੈਨੂੰ ਆਏਂ ਆ ਵੀ ਚੱਲ ਹਨਾ ਵੀ ਜਿੰਨਾ ਟਾਈਮ ਲੰਘਦਾ ਮੈਂ ਲੰਘਾ ਲਾਂ, ਵੀ ਐਟ ਏ ਟਾਈਮ ਤਾਂ ਕਰਾਉਣਾ ਹੀ ਪੈਣਾ, ਜਦੋਂ ਕੋਈ ਹਨਾ ਐਮਰਜੈਂਸੀ ਪਈ ਉਦੋਂ ਤਾਂ ਕਰਾਵਾਂਗੇ, ਮੈਂ ਹਜੇ ਨਹੀਂ ਕਰਾਉਣਾ। ਤੇ ਤਾਂ ਕਰਕੇ ਮੇਰੇ ਹਨਾ ਹਸਬੈਂਡ ਤਾਂ ਕਹਿੰਦੇ ਵੀ ਕਰਾ ਲਾ ਤੂੰ, ਕਰਾ ਕੇ ਪਰਾਂ ਕਰ। ਤੇ ਮੈਂ ਕਿਹਾ ਨਹੀਂ, ਵੀ ਇੱਕ ਮੇਰੇ ਲੱਤ ਬਹੁਤ ਦੁਖਦੀ ਹੈ ਜੀ ਖੱਬੀ, ਤੇ ਉਹ ਪਤਾ ਨਹੀਂ ਵੀ ਰਸੌਲੀ ਕਰਕੇ ਦੁਖਦੀ ਹੈ ਜਾਂ ਫਿਰ ਹਨਾ ਵੀ ਮੈਂ ਇੱਕ ਦੋ ਵਾਰ ਡਿੱਗੀ ਸੀ ਬਾਈਕ ਤੋਂ, ਤੇ ਘਰੇ ਵੀ ਇੱਕ ਦੋ ਵਾਰ ਮੈਨੂੰ ਚੱਕਰ ਆ ਗਏ ਸੀ ਇੱਦਾਂ ਹੀ, BP ਘੱਟ ਗਿਆ ਸੀ ਮੇਰਾ ਤੇ ਮੈਂ ਡਿੱਗ ਗਈ ਸੀ, ਤੇ ਪਤਾ ਨਹੀਂ ਉਸ ਕਾਰਨ ਹਨਾ ਵੀ ਦੁਖਦੀ ਹੈ ਲੱਤ, ਤੇ ਉਹਦਾ ਵੀ ਐਕਸਰਾ ਲਵਾਉਣਾ। ਮੈਂ ਕਿਹਾ ਚੱਲ ਐਕਸਰਾ ਲਵਾ ਕੇ ਫਿਰ ਦੇਖਾਂਗੇ ਵੀ ਕਿਵੇਂ ਆ ਹਨਾ, ਵੀ ਕੀ ਹੁੰਦਾ, ਵੀ ਸੋਸ ਆ ਜਾਈ ਹੈ ਜਾਂ ਕਿਵੇਂ। ਤੇ ਵੀ ਜਦੋਂ ਤਾਂ ਮੈਂ ਹਨਾ ਟਕੋਰ ਟਕੋਰ ਕਰ ਲੈਂਦੀ ਹਾਂ, ਜਿਵੇਂ ਨੂਣ ਦੀ ਹੋਈ ਜਾਂ ਕੋਈ ਮੂਵ ਵਗੈਰਾ ਮਲ ਲੈਂਦੀ ਹਾਂ, ਉਹ ਤਾਂ ਠੀਕ ਹੋ ਜਾਂਦੀ ਆ। ਉਹ ਤੋਂ ਬਾਅਦ ਫਿਰ ਹਨਾ ਦੁਖਣ ਲੱਗ ਜਾਂਦੀ, ਤਾਂ ਕਰਕੇ ਵੀ ਲੱਤ ਕਰਕੇ ਮੈਥੋਂ ਕੰਮ ਨਹੀਂ ਹੁੰਦਾ, ਵੀ ਘੱਟ ਹੁੰਦਾ। ਹੁਣ ਕਰ ਤਾਂ ਮੈਂ ਲੈਂਦੀ ਹਾਂ ਜੀ ਸਾਰਾ, ਪਰ ਥਕਾਵਟ ਜਿਹੀ ਹੋ ਜਾਂਦੀ ਸਰੀਰ ਨੂੰ, ਤੇ ਤਾਂ ਕਰਕੇ ਤੇ ਫਿਰ ਮੈਂ ਕਿਹਾ ਚੱਲ ਮੈਂ ਧੋ ਹੀ ਲੈਂਦੀ ਹਾਂ, ਕੱਲ੍ਹ ਨੂੰ ਫਿਰ ਕੋਈ ਨਵਾਂ ਕੰਮ ਆ ਜਾਂਦਾ ਕਈ ਵਾਰ ਹਨਾ, ਕਿਤੇ ਜਾਣਾ ਆਉਣਾ ਪੈ ਜਾਂਦਾ ਕੋਈ, ਤੁਹਾਨੂੰ ਪਤਾ ਹੀ ਹੈ ਕਬੀਲਦਾਰੀ ਦੇ ਵਿੱਚ ਤਾਂ ਕੋਈ ਨਾ ਕੋਈ ਕੰਮ ਰਹਿੰਦਾ ਹੀ ਆ। ਤੇ ਇਸ ਕਰਕੇ ਤੇ ਬਸ ਜੀ, ਹੁਣ ਮੈਂ ਮਸ਼ੀਨ ਲਾ ਆਈ ਤੇ ਗੇੜਾ ਆ ਜੂਗਾ ਇੰਨੇ, ਤੇ ਮੈਂ ਹੁਣ ਓਨਾ ਟਾਈਮ ਥੋੜ੍ਹਾ ਜਿਹਾ ਰੈਸਟ ਕਰੂੰਗੀ। ਜਿੰਨਾ ਟਾਈਮ ਹੈ ਨਾ ਗੇੜਾ ਆਊਗਾ, ਉਦੋਂ ਨੂੰ 15 ਮਿੰਟਾਂ ਦਾ ਹੁੰਦਾ ਰਾਊਂਡ, ਤੇ ਬਸ ਕਰ ਲੂੰਗੀ ਇੱਕ ਦੋ ਮਿੰਟ ਆਰਾਮ, ਜਿੰਨਾ ਕੁ ਹੋਇਆ। ਤੇ ਬਸ ਜੀ, ਫਿਰ ਆਪਾਂ ਹੈ ਨਾ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਤੇ ਤੁਹਾਨੂੰ ਅੱਜ ਦਾ ਬਲੌਗ ਸਾਡਾ ਕਿਹੋ ਜਿਹਾ ਲੱਗਿਆ, ਜ਼ਰੂਰ ਦੱਸਿਓ ਜੀ। ਤੇ ਦੂਜਾ ਇੱਕ ਸਾਡੇ ਚੈਨਲ ਨੂੰ ਜੇ ਕੋਈ ਨਵਾਂ ਵੀਰ ਭੈਣ ਆਏ ਆ ਚੈਨਲ ਦੇ ਉੱਪਰ ਮੌਜ ਪਿੰਡਾਂ ਦੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਲਾਈਕ ਕਰਿਓ। ਤੇ ਮਿਲਦੇ ਹਾਂ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਤੇ ਸਤਿ ਸ੍ਰੀ ਅਕਾਲ ਜੀ।